ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਪਹੁੰਚ ਚੁੱਕੇ ਆ ਜੱਗੇ ਦੇ ਅਰਸ਼ ਕੋਲ। ਦੇਖੋ ਕੈਮਰਾ ਘੁਮਾਵੇ, ਅੱਜ ਵੀ ਇਹਨਾਂ ਕੋਲ 6-7 ਦੇ ਲਾਗ ਵਾ ਵੱਡੇ ਪਸ਼ੂ ਸਾਰੇ ਤੇ ਹੋਣਗੇ ਵੀ ਤੋਕੜਾਂ ਗੱਬਣਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸੰਦੀਪ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ?
ਹੋਰ ਸੁਣਾਓ, ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਚਲੋ।
ਤੁਸੀਂ ਸਗੋਂ ਲੇਟ ਕਰ ਦਿੰਦੇ ਆ ਮਾਲ ਤੇ।
ਹਾਂ
ਚਲੋ ਅਸੀਂ ਤਿਆਰੀ ਕੀਤੀ ਹੁੰਦੀ, ਭਾਵੇਂ ਦੂਜੇ ਦਿਨ ਹੀ ਪੈ ਜਾਈਏ, ਤੇ ਤੁਹਾਡਾ ਥੋੜਾ ਟਾਈਮ ਲੱਗ ਜਾਂਦਾ।
ਹਾਂ,
ਤੂੰ ਆਡ ਨਹੀਂ ਆਪਾਂ ਨੂੰ ਦਰਸ਼ਕ ਘੱਟ ਦਿੰਦਾ, ਸਮਝਿਆ ਕਰ
ਤਗੜਾ ਹੋ ਗਿਆ ਸੰਦੀਪ ਹੁਣ।
ਆਹੋ, ਸਾਰੇ ਆਹੀ ਕਹਿੰਦੇ ਆ
ਹਾਂ ਨਾ।
ਆ ਨਹੀਂ, ਚਲੋ ਉਧਰ ਉਧਰ ਇਲਾਕੇ 'ਚ ਮੋਹ ਜ਼ਿਆਦਾ ਤੇਰਾ।
ਉਧਰੋਂ ਉਹ। ਨਹੀਂ ਨਹੀਂ,
ਥੋੜਾ ਵਨ ਚੜੀ ਨੂੰ ਘੱਟ ਘੱਟ ਧਿਆਨ ਦਿੰਦਾ ਹੁਣ, ਘੱਟ ਧਿਆਨ।
ਉਹ ਤਰਨਤਾਰਨ 'ਚ ਮੋਹ ਘੱਟ ਯਾਰ, ਗੁਰਦਾਸਪੁਰ ਨਾਲ ਮੋਹ ਜ਼ਿਆਦਾ,
ਗੁਰਦਾਸਪੁਰ ਬਾਲਾ ਵਾਲਾ
ਗੁਰਦਾਸਪੁਰ ਨੂੰ ਜ਼ਿਆਦਾ ਥੋੜਾ ਜ਼ਿਆਦਾ,
ਅੰਮ੍ਰਿਤਸਰ ਨਾਲ ਜ਼ਿਆਦਾ ਮੋਹ
ਬਾਲਾ
ਗੁਰਦਾਸਪੁਰ ਜ਼ਿਆਦਾ
ਪਿਆਰ ਆ।
ਬਾਲਾ ਉਧਰ ਤੇ ਅੰਮ੍ਰਿਤਸਰ ਵੀ।
ਵਾ। ਹਾਂ, ਅੰਮ੍ਰਿਤਸਰ ਗੁਰਦਾਸਪੁਰ ਇੱਕ ਹੀ ਬਣਾਇਆ ਵਾ ਕਿ ਰੂਮ ਭਰਾਵਾ।
ਹੋਰ ਸੁਣਾਓ,
ਬਾ ਵਧੀਆ ਸੰਦੀਪ ਸਿੰਘ, ਕਿਰਪਾ
ਹੋਰ ਬੜੀ ਕਿਰਪਾ ਮਹਾਰਾਜ ਦੀ ਕੇ।
ਮਾਲ ਵੇਖਿਆ ਸਾਰਾ?
ਮਾਲਕ ਦੀ ਕੇ। ਮਾਲ ਸੰਦੀਪ ਸਿੰਘ ਵੇਲਾ ਮਾਘੀ ਵਾਲੇ ਦਿਨ ਨਾ ਮੈਂ ਤੜਕੇ 6 ਵਜੇ ਵੀਡੀਓ ਪਾਤੀ।
ਮਾਲ ਬੜੀ ਚਲੋ ਆਪਾਂ ਨੂੰ ਹੋ ਗਏ ਆ 4-5 ਮਹੀਨੇ ਗਏ ਵੀਡੀਓ ਪਾਉਂਦੇ ਨੂੰ।
ਹਾਂ ਹਾਂ
ਮੈਂ 6:30 ਗੁਰਦੁਆਰਾ ਸਾਹਿਬ ਗਿਆ ਤੇ ਮੈਂ ਤਿੰਨ ਕੀ ਫੋਨ ਚੁੱਕੇ ਗਏ ਆ।
ਹਾਂ
ਉਹ ਤਿੰਨਾਂ ਫੋਨਾਂ 'ਚ ਹੀ ਮਾਲ ਸਾਰਾ ਵਿਕ ਗਿਆ।
ਹਾਂ,
ਬਾਅਦ 'ਚ ਮੈਨੂੰ ਯਾਦ ਆ ਵੀ ਮੈਂ ਜਦੋਂ ਗੁਰਦੁਆਰੇ ਬਾਹਰ ਨਿਕਲਿਆ, 136 ਮਿਸ ਕਾਲ ਉਦੋਂ ਆਈਆਂ ਤੇ ਬਾਅਦ ਸਾਰੀ ਦਿਹਾੜੀਆਂ ਇਹ ਕੰਮ ਚੱਲਦਾ
ਹਾਂ,
ਫੋਨ ਹੀ
ਰਿਹਾ।
ਚੱਲੀ ਗਿਆ।
ਤੁਰਦੇ ਰਹੇ ਆ ਵੀਰ।
ਹਾਂ,
ਪਰ ਉਹੀ ਚੱਕਰ ਨਾ ਇਹਨਾਂ ਨਾ।
ਚੰਗੀਆਂ ਵੇਖ ਜਾਂਦੀਆਂ, ਭਾਅ
ਹਾਂ
ਮਾਲ ਚੰਗਾ ਮਾਲ
ਵੇਖ ਜਾਂਦਾ ਵਾ,
ਵਾਹ,
ਵਿਕਦਾ ਸੰਦੀਪ ਸਾਹਿਬ, ਭਾਅ
ਮੇਨ ਗੱਲ ਚੰਗੀਆਂ
ਹੁਣ
ਬਾਜ਼ਾਰ ਵਿਕਦਾ ਵਾ।
ਵੇਖਦੀਆਂ, ਭਾਅ ਵੇਖ ਜਾਂਦਾ ਚੰਗੀਆਂ।
ਵੱਡੇ ਵੱਡੇ ਮਈਆਂ, ਸਾਰਾ ਡੇਰੀ ਮਾਲ ਆ ਹਨਾ।
ਆਹ ਵੇ ਸੰਦੀਪ ਸਾਹਿਬ, ਕਿੱਤਾ ਦੀ ਮੈਂ ਕੋਈ 12 13 ਕਿਲੋ ਦੁੱਧ ਆ ਤੇ ਗਾੜੀ 6 ਮਹੀਨੇ ਦੀ ਗੱਭਣ ਆ।
ਇਹ ਦੱਸ, ਇਹ ਖੜਨੀ ਆ? ਦੱਸ, ਉਹੀ ਦੇ ਘਰੇ ਖੜਨੀ ਆ।
ਛੇਆਂ ਦੀ ਗੱਭਣੀ ਏ, ਛੇਆਂ ਦੀ ਗੱਭਣੀ ਤੇ
ਅੱਛਾ,
ਤੇ ਵੇਖ ਮੈਂ ਚੱਡਾ।
12 13 ਕਿਲੋ ਮੈਂ ਕੋ ਦੁੱਧ ਕੀ
ਤੇ ਦੱਸੋ, ਵੱਡੀਆਂ ਮਈਆਂ ਇਹ ਆ।
ਹਾਂ,
ਇੱਧਰ ਆਓ ਕਰ ਨੀਲੀ ਦਾ ਬਸ
ਕੀ ਕੋਆ ਇਹ ਅੱਜ ਨਾ ਜਿਹੜੇ ਡਾਇਮੰਡ ਪੀਸ ਹੈ, ਫਿਰ ਤੈਨੂੰ ਪਤਾ ਮੇਲੇ ਵਾਂਚੜੀ ਆ,
ਸਵਾਲ ਕਹੀਏ ਸੰਦੀਪ ਸਾਹਿਬ ਪਹਿਲੇ
ਮਾਨ ਚਿੜੀ ਬਸ।
ਪਿੰਡ ਵਾਂਚੜੀ ਮੇਲੇ ਤੇ ਅੰਮ੍ਰਿਤਸਰ
ਪਹਿਲਾਂ
ਹਾਂ,
ਜ਼ਿਲ੍ਹੇ 'ਚ ਮੇਲੇ ਆ।
ਨਿਸ਼ਾਨੀ ਤੇ ਸੰਦੀਪ ਸਾਹਿਬ ਪਹਿਲਾਂ ਅੱਖਾਂ ਵਿਖਾ, ਸਿੰਗ ਵੀ ਦੋਵੇਂ ਚਿੱਟੇ ਹੀ,
ਆ ਖਾ ਅੱਖਾਂ। ਹਾਂ, ਆਵੇ ਆਵੇ,
ਚੰਗਾ ਇਲਾਕਾ, ਚੰਗਾ ਹੀ ਬੋਲੂ ਸੰਦੀਪ ਸਿੰਘ।
ਵੇ ਗੁਲਾਬੀ ਜ਼ਬਾਨ,
ਸੀਲ ਪਾਉਣਾ ਕਿਹੜਾ, ਚੱਕਰ ਹੀ ਕੋਈ ਨਹੀਂ
ਉਹ ਇਧਰ ਗੁਲਾਬੀ ਜਵਾਨ, ਸਾਰੀ ਗੁਲਾਬੀ ਵੇ, ਕੋਈ ਗੱਲਬਾਤ ਨਹੀਂ ਮੈਨ ਵੇ।
ਵੇ ਦੰਦ ਵੀ ਕਵਾੜਿਆਂ ਵਰਗੇ। ਸੰਦੀਪ ਸਿੰਘ ਮੈਂ ਹੀ
11 ਕਿਲੋ ਮੈਂ ਦੁੱਧ ਸੰਦੀਪ ਸਿੰਘ ਇਧਰ ਨੂੰ ਵੀ ਦੋ ਡੰਗ
ਹੁਣ ਇਸ ਟਾਈਮ। ਅੱਛਾ,
ਇਹ ਟਾਈਮ ਤੇ ਮੈਂ ਹੀ 4.5 ਮਹੀਨਿਆਂ ਦੀ ਗੱਭਣ ਚੈੱਕ ਪਾਸ
ਚੋ ਕੇ ਲੈ ਜੇ ਕੋਈ ਤੇ 11 ਕਿਲੋ ਮੈਂ ਕੋ ਦੁੱਧ ਹੋਊ, ਦੋ ਡੰਗ ਚਵਾ ਕੇ ਲੈ
ਤੇ ਨਿਸ਼ਾਨੀ ਕੋਈ ਰਹੀ ਨਹੀਂ ਵੇਲਾ
ਵਾਹ ਜੀ ਵਾਹ, ਵੇਲਾ ਸਾਰੇ ਨਹੀਂ ਹੈਗੇ ਪਿੰਡ ਦੇ ਘਰੇ ਹੀ ਹੈਗੇ।
ਵੇਖ ਲੈ ਇਧਰ। ਇਹ ਆਂਦੀ ਬਸ ਫੋਟੋਆਂ ਖਿਚਾ।
ਹਾਂ,
ਲੈ ਹਨਾ।
ਹਾਂ, ਡੱਬੀ ਨਹੀਂ, ਨੀਲੀ ਰਾਵੀ ਆ ਕਰਮਾਂ ਵਾਲੀ।
ਲੈ ਸੂਲ ਤੇ ਵੀ ਨਿਸ਼ਾਨ, ਬਹਾਨੇ ਚ ਵੀ ਡੱਬ, ਥਣ ਵੀ ਦੋ
ਬਿਲਕੁਲ ਬਿਲਕੁਲ ਬਿਲਕੁਲ, ਪਿਓਰ ਨੀਲੀ ਆ।
ਹਾਂ, 16
ਇੱਕ ਇੱਕ ਸੱਜਣ ਬਈ ਪੂਰਾ ਦੁੱਧ ਨਹੀਂ ਜਾਣੀ ਵਾ।
ਸੱਜਰ। ਸੰਦੀਪ ਸੰਦੀਪ ਸਿੰਘ
17 ਕਿਲੋ ਓਰੀਜਨਲ ਮੈਂ ਤੇ ਕੱਖ ਵੇ ਤੇ ਬੁੱਤ ਵੇ ਕਿੱਡਾ ਮੈਂ ਸੰਦੀਪ ਵੀਰ, ਇਹ ਥੋੜਾ ਕੋਈ
ਨਹੀਂ ਨਹੀਂ, ਬਹੁਤ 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 ਵੱਡੀ ਆ।
ਸਾਰੀ ਗੱਲ ਛੱਡ, ਇਹ ਸੰਦੀਪ ਸਿੰਘ ਅੱਜ ਦੀ ਨਹੀਂ ਮੈਂ ਮੰਗਦੇ, ਜਿੰਨਾ ਬੰਦੇ ਕੋਲ ਮੈਂ ਲਈ
ਗੱਲਬਾਤ
ਹਾਂ ਹਾਂ,
6 ਮਹੀਨੇ ਹੋ ਗਏ ਉਹਨਾਂ ਪਿੱਛੇ ਮੈਂ ਪਿਆ ਨੂੰ।
ਹੂੰ,
ਹੁਣ ਉਹਨਾਂ ਦਿੱਤੀ ਆ, ਉਹ ਵੀ ਤਾਂ ਦਿੱਤੀ ਆ ਵੀ ਅੰਮ੍ਰਿਤਸਰੋਂ ਤੈਨੂੰ ਪਤਾ ਸਾਰਾ ਮਾਲ ਬਾਹਰ ਨਿਕਲਦੇ ਆ,
ਦੇ ਦੋ ਦੇ ਬੜੀ ਵੱਡੀ ਮਜਬੂਰੀ
ਅੱਛਾ ਠੀਕ ਆ।
ਤਾਂ ਦਿੱਤੀ ਆ। ਜੋੜਾ ਇੱਕੋ ਘਰੋਂ ਲਿਆ ਤਾਂ ਉਹਨਾਂ ਦਿੱਤੀ, ਨਹੀਂ ਤੇ ਇਹੋ ਜਿਹੀ ਮੈਂ ਕੌਣ ਦਿੰਦਾ।
ਨਹੀਂ ਆ ਮੈਂ ਕੋਈ ਦਾ
ਹਨਾ, ਸਾਰਾ ਕਾਰਪੋਰੇਸ਼ਨ ਦਾ ਸਾਰਾ ਕੱਢੀ ਆ।
ਸਾਰੇ ਕਾਰਪੋਰੇਸ਼ਨ ਵਾਲੇ ਅੰਮ੍ਰਿਤਸਰ ਆਪਣੇ ਵੀਰ ਸੁੱਖ ਸੰਧੂ ਤੱਕ ਆ ਗਿਆ,
ਦੂਜਾ ਸੂਆ ਯਾਰ ਉਹਨਾਂ ਘਰੇ ਆ ਮੈਂ ਸੁਣਾ ਵਾ
ਹਾਂ, ਆ ਗਿਆ ਦੋ ਦਿਨ ਰੱਖਿਆ ਉਹਨੂੰ ਕਹੀ ਚੈੱਕ ਕਰ।
ਉਹਨੇ ਦੇ ਦੋ ਤਿੰਨ ਗਾਵਾਂ ਰੱਖਦਾ ਕਿ ਉਹਨੂੰ ਆ ਕੇ ਤੇ ਜਿੱਥੇ ਮੈਂ 100 100 ਮੈਂ ਸੀ ਉਧਰ ਨੂੰ ਕੁੜੀ ਕੀ ਬੰਦਾ ਹੋਊ,
ਚੰਗਾ ਚੰਗਾ ਵਾ।
ਉਹ ਯਾਰ ਔਖਾ ਬਹੁਤ ਵਿਚਾਰਾ ਹਨਾ।
ਔਖਾ ਬੜਾ ਹੋ ਗਿਆ।
ਹਾਂ
ਤੇ ਮੈਂ ਸ਼ਾਂਤ ਜੀ ਮੈਂ ਡੇਰੀ ਦੀ ਮੈਂ ਵੱਡੀ ਫੁੱਲ ਵੱਡੀ ਤੋਰੋ ਇੱਕ
ਹਾਂ, ਬਿਲਕੁਲ ਬਿਲਕੁਲ। ਤੋੜੋ, ਲਓ ਜੀ, ਚਿੱਟੇ
ਸਿੰਘਾਂ 'ਚ ਵੀ ਨਿਸ਼ਾਨੀ, ਦੋਵੇਂ ਚਿੱਟੇ,
ਦੋਵੇਂ ਚਿੱਟੇ ਸਿੰਘ,
ਸਿੰਘ।
ਲੋਕ ਧਾਰੀਆਂ ਲਾਦੇ ਫਿਰਦੇ, ਦੋਵੇਂ ਚਿੱਟੇ ਹੀ।
ਹਾਂ, ਦੋਵੇਂ ਚਿੱਟੇ
ਵੇਖ
ਇੱਕ ਕੁਦਰਤੀ ਵੇਲਾ ਲੈ ਚੱਡਾ ਖਾ ਇਕਰਾ
ਕੁਦਰਤੀ। ਮੈਂ ਟੌਪ ਕੁਆਲਿਟੀ ਮਾਲ ਅੱਜ, ਵੱਡੀਆਂ ਮਈਆਂ ਕਰੋ ਚੈੱਕ ਕਰਾਂ ਦੀ।
ਬੜੀ ਵੱਡੀ ਮੈਂ ਵੀਰ
ਪੂਰੀ ਵੱਡੀ ਮੈਂ ਮੰਨ ਕੇ ਕੋਈ ਆਵੇ, ਇਹ ਨਾ ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ।
ਇੱਥੇ ਆ ਗਏ ਯਾਰ, ਤੁਸੀਂ ਖੜੇ ਮੈਂ ਯਾਰ ਜਿਹੜੇ ਪੰਜਾਂ ਮੈਂ ਤੁਸੀਂ ਆ
ਹਾਂਜੀ ਹਾਂ, ਟੀਕਾ ਟੂਕਾ ਲਓਗੇ ਬਾਈ ਕਿ ਨਹੀਂ?
ਸਿੱਧਾ ਪਹਾੜੇ ਦੇ ਆਊ।
ਅੱਛਾ ਠੀਕ ਹੈ।
ਇੱਧਰ ਯਾਰ
ਟੰਗੇ ਦੀ ਵੀ ਮੈਂ ਲੱਗੀ ਹੂੰ। ਡੇਰੀਆਂ ਵਾਲਾ ਮਾਲ ਜ਼ਿਆਦਾ ਟੰਗੇ ਦੇ ਗਿੱਝ ਜਾਂਦਾ ਹੈ।
ਹਾਂ, ਅੱਛਾ, ਠੀਕ ਆ, ਚੰਗੇ ਨੇ। ਹਾਂ, ਨਹੀਂ ਠੀਕ, ਹਾਂ, ਚੱਕਰ ਹੀ ਕੋਈ ਨਹੀਂ।
ਓਏ ਬੁਰਕੀ ਦੇ ਫੇਰ ਸੰਗ ਚ ਖਿੱਚ ਲਿਆ। ਓਏ ਬੁਰਕੀ ਦੇ ਫੇਰ ਸੰਗ ਚ ਖਿੱਚ
ਹਾਂ,
ਬਾਹਲੀ ਮਿੱਠੀ ਸੰਦੀਪ ਸਿੰਘ।
ਲਿਆ ਕਰਮ ਵਾਲੀ ਦੇ ਵੇਖ ਕਿੱਡਾ ਵਧੀਆ ਲੈ ਲੈ, ਜਿੰਨਾ ਭਾਵੇਂ ਸਾਰਾ ਹੁੰਦਾ ਪਿਆ।
ਬਾਹਲੀ ਬਾਹਲੀ ਮਿੱਠੀ ਹੈ। ਨਹੀਂ, ਚੱਕਰ ਹੀ ਕੋਈ ਨਹੀਂ।
ਏਡੀ ਕਰਮ ਵਾਲੀ, ਮੈਂ ਨਾ ਕੱਦ ਵੇ ਕਿੱਡਾ ਜ਼ਿਆਦਾ ਮੈਂ ਨੂੰ ਯਾਰ।
ਨਹੀਂ ਨਹੀਂ,
ਅੱਖ ਵਿਖਾ ਇੱਕ
ਪਿਓਰ ਨੀਲੀ ਆ, ਪਿਓਰ ਨੀਲੀ।
11 ਕਿਲੋ ਦੁੱਧ ਹੋਊਗਾ ਯਾਰ, ਕੋਈ ਚੋਕੇ ਲਾਏ ਭੂਰ ਛੱਟਾ ਨਾੜ ਗਿਲਟੀ ਦੀ ਗਰੰਟੀ ਹੋਊ।
ਨਹੀਂ ਨਹੀਂ, ਠੀਕ ਹੈ, ਸਿੰਗਲ ਹੱਡੀ,
ਤੇ ਨਾਲ ਦੀ ਗੱਭਣ ਹੋਊਗੀ,
ਸਿੰਗਲ ਅੱਡੀ ਦੇ 4.5 ਦੀ ਗੱਬਣ ਤੇ ਭਾਵੇਂ ਉੱਤਰ ਦਾ ਕੋਈ ਚੈੱਕ ਕਰਾ ਲੇ।
ਭਾਅ ਵੀ ਮੈਂ ਛੋਟੇ ਹੀ।
ਗੱਭਣ ਕਿੰਨਾ ਦੀ ਹੋਊਗੀ ਯਾਰ। ਇਹੋ ਜੀ ਮੈਂ ਕੁੜੀ 2-2 ਲੱਖ ਦੀ ਨਹੀਂ ਲੱਭਦੀ, ਮਜਬੂਰੀਆਂ ਵਿਕਣ ਡੀਆਂ ਲੋਕਾਂ ਦੀਆਂ, 2.5-2.5 ਲੱਖ ਦੀ ਮੈਂ ਨਹੀਂ ਮਿਲਦੀ।
ਨਹੀਂ ਮਜਬੂਰੀਆਂ ਨਹੀਂ ਨਾ, ਬਿਲਕੁਲ ਬਿਲਕੁਲ ਬਿਲਕੁਲ।
ਸੰਦੀਪ ਸਿੰਘ ਆਪਣੇ ਵੇ ਵੇ ਮੈਂ
ਯਾਰ ਕਿੱਡੀ ਮੈਂ ਤੂੰ ਆਪੇ ਸੋਚ, ਜਿਹੜੀਆਂ ਦੋ ਮਈਆਂ ਨਾ ਯਾਰ ਡੇਰੀ ਦੀਆਂ ਮਈਆਂ ਵਾ, ਘਰੇ ਮਈਆਂ ਲੱਗੀਆਂ ਦੋ ਦੋ ਸੂਆ ਸੂਆ ਨਾਲ ਘਰੇ ਮਈਆਂ।
ਹਾਂ ਹਾਂ, ਚੋਂਦਾ ਨਹੀਂ ਚੋਂਦਾ ਚੰਗੇ, ਹਾਂ ਬਿਲਕੁਲ ਬਿਲਕੁਲ।
ਡੇਰੀ ਵਾਲਾ ਮੈਂ ਚੋਂਦਾ ਨਹੀਂ ਮੈਂ ਚੰਗੀ ਮੈਂ ਚੋਂਦਾ, ਸੂਆ ਘਰੇ ਸਵਾਉਂਦਾ ਵਾ। ਆਂਦਾ ਮਈਆਂ ਭਾਈ ਦੇ 20-20 ਦਿਨ ਮਹੀਨਾ ਮਹੀਨਾ ਵਾ ਆਪ ਭਜਾਈ ਦੀ ਆ ਵਾ।
ਹਾਂ, ਆਪ ਜਾਈਦੀ ਆ।
ਆ ਵੱਟ ਕਢਾ ਕਢਾ ਕਹਿੰਦਾ ਭਜਾਈ ਦੀ ਆ ਕਰਮਾਂ ਵਾਲੀ ਆ।
ਸੰਦੀਪ ਸਿੰਘ ਇਹ ਮਾਲ ਦਾ ਕੋਈ ਤਲਕੀ ਕੋਈ ਨਹੀਂ, ਇਹਦਾ ਮੁੱਲ ਵੀ ਕੋਈ ਨਹੀਂ ਇਹਨਾਂ ਦਾ।
ਚੱਲ ਕੀ ਕੋਈ ਨਹੀਂ ਵੇ, ਇਹਦੇ ਮਜਬੂਰੀ ਵਿਕੀ ਇਹਨਾਂ ਦੀ।
ਬੋਲੋ।
ਡਿਊਟ ਦੀ ਦੇ ਦੇ ਭਾਵੇਂ ਅੱਜ ਲੈ ਹੀ ਲੈਣੀ ਵੀਰਾ ਭਰਾ ਨੇ, 25 ਦੀ ਮੈਂ ਦਵਾਂਗੇ,
ਲੈ ਲੈ, 1.25 ਲੱਖ ਦੀ,
20 20 ਦੀ ਦੇ ਦਾਂਗੇ ਸੰਦੀਪ।
1.25 ਲੱਖ ਦੀ ਯਾਰ।
1,20,000 ਦੇ, 1.15 ਦੇ।
ਪੰਜ ਛੋਟ ਕਰਾਂਗੇ, 15,000 ਦੀ ਮੈਂ ਦਵਾਂਗੇ ਖੁੱਲੇ
ਚਲੋ
ਪਰ ਸੰਦੀਪ ਸਿੰਘ ਵੇਖ ਲਾ,
ਮਾਨਤਾਨ ਯਾਰ।
ਨਹੀਂ ਠੀਕ ਆ,
ਪਰ
11 ਕਿਲੋ ਦੁੱਧ 4.5 ਮਹੀਨੇ ਦੀ ਗੱਭਣ ਦੇ ਵੇਚ
ਨਾ
ਚੱਡਾ ਖਾ ਕਰ ਚੱਡਾ,
ਚੱਡਾ ਵੇ ਸੱਜਰਾ ਦੇ ਚੱਡਾ ਵਾ ਸੰਦੀਪ ਵੀਰ।
ਪੂਰੇ ਜ਼ੋਰ, ਪੂਰੇ ਜ਼ੋਰ ਦਾ ਸਮਾਂ। ਨਹੀਂ ਠੀਕ ਆ, ਓਹ ਬਸ
ਤੇ ਚਵਾਈ ਇੰਨੀ ਪੋਲੀ ਹੋ ਕੋਈ ਅੰਤ ਬੰਦਾ ਹੀ ਨਹੀਂ।
ਭਾਵੇਂ ਕੋਈ
ਠੀਕ ਆ,
ਤੇ ਜਿਹੜਾ ਫਿਰ ਟਾਈਟ ਹੋ ਗਈ, ਜਿਆਦੀ ਚਵਾਈ ਪੋਲੀ ਹੋ
ਬੱਚਾ
ਜਾ ਜਾ ਆਓ ਆਓ, ਜੈਡ ਬਲੈਕ ਪੂਰੀ।
ਗਈ ਮੈਂ ਦੀ। ਹਾਂ, 15,000 ਦੀ, 1,15,000 ਦੀ ਮੈਂ ਦਵਾਂ, ਖੁੱਲੇ ਮਾਨਤਾਨ ਕਰਾਂਗੇ।
ਚਲੋ ਠੀਕ ਆ,
ਠੀਕ ਹੈ।
ਆ ਸੰਦੀਪ ਟਰੱਕ ਹੀ ਆਵੇ ਲੈ ਚੱਡਾ
ਵਾਕਈ ਟਰੱਕ ਹੀ ਆ,
ਚੱਲੀ ਆ।
ਵਾ, ਪਰ ਥਾਣੋਂ ਖਾ ਕਿੰਨਾ ਜੋਸ਼ ਵਾਲਾ।
ਪੂਰਾ ਜ਼ਬਰਦਸਤ ਆ।
ਜੇ ਇਹ ਥਣ ਖੋਟਾ ਨਿਕਲ ਆਵੇ ਤਾਂ ਮੈਂ ਵਪਾਰ ਹੀ ਛੱਡ ਦੂੰ।
ਹਾਂ,
ਜਿੰਨਾ ਮੈਂ ਕਿ ਦੁੱਧ
ਹਾਂ,
ਨੇੜੇ ਹੁਣ ਇਸ ਟਾਈਮ।
13 ਕਿਲੋ, ਅੱਜ ਵੀ ਮੈਂ ਕਿ ਦੁੱਧ ਜੈਡ ਬਲੈਕ ਮੈਂ 20 ਕਿਲੋ ਦੁੱਧ ਦਿੰਦੀ ਰਹੀ।
ਅੱਛਾ,
ਇਹ ਰਾਜਸਥਾਨ ਕੀ
ਹੁਣ ਮੈਂ 6 ਮਹੀਨੇ ਲਾਗੇ ਗੱਭਣ ਹੋਊਗੀ ਉਹ।
6 ਮਹੀਨੇ ਦਾ,
ਮਹੀਨੇ ਦੇ ਗੱਭਣ ਹੋ।
5.5 ਦੀ ਮੈਂ ਗਰੰਟੀ ਦੇ ਦਾਂਗੇ, 6
ਬਸ ਠੀਕ ਹੈ। ਲਓ ਜੀ,
ਪਰ ਮੈਂ
ਮਹੀਨੇ ਲਾਗੇ ਬੰਦਾ ਗੱਭਣ ਹੋਊ।
ਨਹੀਂ ਮੈਂ ਨਾ ਟੱਪ ਟੱਪ ਲੱਗੇ ਬਈ, ਵੱਡੀਆਂ ਮਈਆਂ ਬਾਜੀ ਇਹ ਵੱਡੇ
ਵੇਖ ਸੰਦੀਪ ਸਿੰਘ ਕਿੰਨੇ ਯਾਰ ਉਹ ਟਾਪੀ ਲਾਈ ਫਿਰਦੀ ਆ। ਟਾਈਮ ਲੱਗਾ ਹੋਊਗਾ ਸੰਦੀਪ ਵੀਰੇ, ਟਾਈਮ ਵੀ ਉਦੋਂ ਲੱਗਣਾ ਜਿਹਨੇ ਜਗਣਾ ਹੀ।
ਜੀ। ਹਾਂ,
ਜਿੰਨੇ
ਸਿੱਧੀ
ਬਸ ਬਸ
ਜਗਣਾ ਵਾ
ਸਿੱਧੀ ਗੱਲ ਹੀ ਤੋ
ਬਸ ਐਂ।
ਸੰਦੀਪ ਸਾਹਿਬ ਅੱਗੇ
ਕਿੱਡੀ ਤੋਕੜ ਤੋਂ ਕਿੱਥੇ ਜਿਆਦੀ ਲੱਗੀ ਫਿਰਦੀ ਆ, ਦੁੱਧ ਹੀ ਨਹੀਂ ਹੈਗਾ।
ਆ ਨਹੀਂ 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 ਨਹੀਂ, ਟਾਈਮ ਉਹਨੂੰ ਲੱਗਣਾ
ਥਾਪੀ ਵੀ ਉਹ ਮਾਰਦਾ ਜਿਹੜੇ ਪੱਟਾਂ 'ਚ
ਆਹ ਟਾਈਮ ਉਹਨਾਂ
ਤੇ ਟਾਈਮ ਲੱਗਣਾ ਹੀ ਆ,
ਜਾਨ ਆ।
ਲੱਗਣਾ ਵਾ ਵੀਰ ਖਾਲੀ ਨਹੀਂ, ਟਾਈਮ ਲੱਗਣਾ ਵੀ ਉਹਨੂੰ ਜਿੰਨੇ ਜਗਣਾ ਵਾ।
ਸਹੀ ਆ ਕਿ ਨਹੀਂ? ਟਾਈਮ ਤੋਂ ਬਗੈਰ ਨਹੀਂ ਬੰਨਾ ਕੋਈ, ਟਾਈਮ ਲੱਗਣਾ ਹੀ ਆ।
ਤੋਕੜ ਨੂੰ ਕਿੰਨਾ ਕੁ ਲਾਣਾ, ਜਿਹੜੀ ਜਿਆਦੀ ਤੋਕੜ ਹੋਊ ਮੈਂ ਜਿਹਦੇ ਬਹਾਨੇ ਜੋਸ਼ ਹੀ ਨਹੀਂ ਹੈਗਾ ਤਾਂ ਕਿੱਥੋਂ ਲੱਗ ਜੂਗਾ ਯਾਰ।
ਬਸ ਬਸ, ਨਾ ਹਾਂ ਲੱਗਣਾ ਹੀ, ਬਸ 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 ਬਸ।
ਇਹ 12 ਕਿਲੋ ਦੁੱਧ ਭਾਵੇਂ ਮੇਰੇ ਘਰੋਂ
ਤੇ ਕਿੱਡੀ ਮੋਟੀ ਪੈਰ ਆ ਮੈਂ ਤੇ ਗਾਰਡ ਪਛਾੜੀ ਇੱਥੇ ਖਿਲਾਰ ਵੇਖ, ਮੈਂ ਦੀ ਗਾਰਡ ਵੇ ਜੇ ਮੈਂ ਨਵਾਈ ਧਵਾਈ ਹੁੰਦੀ ਵੱਖਰੇ ਰੂਪ ਹੁੰਦਾ ਮੈਂ ਤਾਂ ਵੇਖ ਸੰਦੀਪ ਸਿੰਘ।
ਕਿੱਡੀ ਬੇਗ ਨਾਲ ਨਾਲ ਵੇਖ ਕਿੱਡੀ ਮੋਟੀ ਮੋਟੀ। ਹਾਂ ਬਸ ਥੋੜਾ ਠੰਡਾ, ਹੁਣ ਕੀ ਕਰੀਏ ਬਸ।
ਅੱਜ 13-14 ਕਿਲੋ ਮੈਂ ਕਿਹਾ ਦੁੱਧ 12 ਕਿਲੋ ਦੀ ਓਟ ਤੇ ਘੱਲਣੀ ਆ।
ਬਸ ਠੀਕ ਆ,
6 ਮਹੀਨੇ ਦੀ ਗੱਭਣ, ਘਰੋਂ ਚੈੱਕ ਕਰਾ ਕੇ ਖੜੇ ਕੋਈ ਵੀਰ ਭਰਾ ਸੰਦੀਪ ਵੀਰ।
ਬਸ ਛੋਟੇ ਹੀ ਭਾਅ ਚੱਲਣ ਦੋ।
ਮੈਂ ਨਾ
ਯਾਰ ਇਹ ਮਈਆਂ ਥੋੜਾ ਮਜਬੂਰੀਆਂ ਵਿਕਣ ਡੀਆਂ ਵਾ, ਮੈਂ ਕਿਸੇ ਨੇ ਲੱਭਦੀਆਂ ਨਹੀਂ ਤੇ ਸੰਦੀਪ ਵੀਰ ਅੱਜ ਨੂੰ ਨਹੀਂ ਲੱਭਦੀਆਂ ਹੁੰਦੀਆਂ, ਆਪਾਂ ਦਿਲ ਦੀ ਗੱਲ ਦੱਸਦੇ ਆ।
ਮਜਬੂਰੀਆਂ ਮਜਬੂਰੀਆਂ ਨਹੀਂ ਲੱਭਦੀਆਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਕੌਣ ਦਿੰਦਾ ਵਾ? ਕਿਸੇ ਨੇ ਨਹੀਂ ਦੇਣੀਆਂ ਇਹ ਚੀਜ਼ਾਂ। ਵੇਖ ਇਧਰ,
ਸੰਦੀਪ ਸਿੰਘ ਤੁਹਾਨੂੰ ਪਤਾ
ਹਾਂ ਚੱਲਣ ਬਸ,
ਅੱਜ ਵੀ ਯਾਰ ਸੱਜਣਾ ਤੋਂ ਜ਼ਿਆਦਾ ਮੈਂ ਚੱਡਾ ਲਈ ਫਿਰਦੀ।
ਤੋਹਫੇ ਲਿਆ ਲਿਆ ਦੇਈ ਜਾਵਾਂਗੇ, ਮਹਾਰਾਜ ਸੁੱਖ ਰੱਖੇ।
ਤੋਹਫੇ ਲਿਆ ਲਿਆ ਦੇਈ ਜਾਣੇ, ਮਹਾਰਾਜ ਬਾਬਾ ਜਲ ਸੁੱਖ ਰੱਖੇ, ਕਿਰਪਾ ਰੱਖੇ, ਇੰਨਾ ਸਿਰ ਤੇ ਹੀ ਆ।
ਹਾਂ ਬਸ, ਹਾਂਜੀ।
ਇਹ ਵੀ 25,000 ਦੀ ਚੱਲਣ ਦੇ,
20 ਦੀ ਦੇ ਦਾਂਗੇ।
ਇਹ ਵੀ 1.20 ਦੀ
1,25,000 ਦੀ, ਇੱਕ 20 ਦੀ ਤੇ ਖੁੱਲੇ ਹੀ ਮਾਂ ਤੁਹਾਨੂੰ ਨਹੀਂ ਆ, ਪਤਾ ਨਹੀਂ ਦੇ ਕਿਤੇ ਦੇਣੀ ਆ, ਕੋਈ ਫੋਨ ਫਾਨ ਲਾਵੇ।
ਚੱਲਣ ਦੋ, ਬਸ ਠੀਕ,
ਪਰ ਸੰਦੀਪ ਸਾਹਿਬ ਮੈਂ ਕੁਝ 12 ਕਿਲੋ ਦੁੱਧ ਭਾਵੇਂ ਠੰਡਾ ਪਾਣੀ ਵਰਗਾ ਭਾਵੇਂ
ਪਰ ਯਾਰ 2.5 ਲੱਖ ਦੀ ਮੈਂ ਵਾਂ ਸੱਜਣ, 2.5 ਲੱਖ ਦੀ ਯਾਰ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਸਿਆਣਾ ਬੰਦਾ ਹੋਊਗਾ ਜਿਹਨੂੰ ਪਤਾ ਹੋਊਗਾ 6 ਮਹੀਨਿਆਂ ਦੀ ਮੈਂ ਵਾਂ, ਜਿਹੜੀ ਹੁਣ ਵੀ 12-13 ਕਿਲੋ ਦੁੱਧ ਜਿਹਨੇ ਫਿਰ ਸੱਜਰ ਤੇ
ਹਾਂ ਹਾਂ,
ਵੀ
20 ਕਿਲੋ ਵਾਲੀ
ਬਸ ਬਸ ਬਸ,
ਜੇ ਗੱਡੀ ਵਾਲੇ ਨੂੰ ਕਿਰਾਇਆ ਬਾਅਦ ਦਿਓ, ਪਹਿਲਾਂ ਮੈਂ ਚੈੱਕ ਕਰਾਓ
ਜੇ ਅਸੀਂ ਹਾਂ ਤੇ
ਪਹਿਲਾਂ ਮੈਂ ਚੈੱਕ, ਬਸ ਗੱਲ ਹੋ
ਬਸ।
ਜੇ ਅਸੀਂ 20 ਕਹਿ ਦਈਏ ਨਾ, ਲੋਕਾਂ ਨੇ ਯਕੀਨ ਨਹੀਂ ਕਰਨਾ।
ਨਹੀਂ।
ਹੈਗੀ 20 ਕਿਲੋ ਵਾਲੀ ਦੇਣ ਦੀ, ਦੇਣ ਦੀ ਯਾਰ।
ਵੇ ਬਿਲਕੁਲ, ਹਾਂ ਨਾ ਬਿਲਕੁਲ ਦੇਣੀ ਆ।
ਮੈਂ ਚੱਡਾ ਦੇ ਕਿਹੜੀਆਂ ਗੱਲਾਂ, 1,20,000 ਦੀ ਮੈਂ ਦੇਣੀ ਆ ਤੇ ਫੋਨ ਲਾਵੇ ਖੁੱਲੇ ਮਾਨਦਾਨ।
ਤੂੜੀ ਤੂੜੀ ਵੰਡ ਤੇ ਲੱਗੀ ਵੱਡੀ ਗੱਲ ਏ,
ਤੇ ਨਿੱਕੀ ਜੀ ਮੰਨ ਕੇ ਨਾ ਕੋਈ ਆਵੇ।
ਤੂੜੀ ਵੰਡ ਦੇਣਾ
ਹਾਂ,
ਤੂੜੀ ਵੰਡ ਤੇ ਲੱਗੀ ਵੱਡੀ ਗੱਲ।
ਚੱਲਾਂ ਦੇ ਕਰਾਂ।
ਮੈਂ
ਲਓ ਜੀ, ਅੱਜ ਫਿਰ ਵੇਖੋ।
ਕੋਈ ਨਿੱਕੀ ਜੀ ਮੰਨ ਕੇ ਨਾ ਹੋਵੇ ਤੇ ਵੈਸੇ ਅੱਗੇ ਕਿੱਡੀ ਵੱਡੀ ਝੋਟੀ ਸੰਦੀਪ ਵੀਰ, ਛੇਆਂ ਦੀ
ਆਹਾ,
ਇਹ ਵੀ ਛਿਆਂ ਦੀ
ਕੱਪੜੇ ਦੀ
ਇਹ ਵੀ 6 ਮਹੀਨੇ ਦੀ ਗੱਭਣ,
ਗੱਭਣ ਏ।
6 ਕਿਲੋ ਦੁੱਧ, ਜਿਹਦੇ ਕੋਲ
ਇਹ ਵੀ
6, ਹਾਂ ਬਸ 6
6 ਕਵਾਂਗੇ 6
ਯਾਰ
ਕਿਲੋ।
ਇਹਦੇ ਕੋਲ ਨਹੀਂ 12 13
ਸੰਦੀਪ ਸਿੰਘ, ਜਿਹੜੇ ਕੋਲ ਹੁਣ ਇੱਕ
ਨਹੀਂ
ਕਿਲੋ ਕਹਿ ਦਾਂਗੇ।
ਹੈ 6 ਆ ਤੇ
ਬਸ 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 ਬਸ,
ਹਾਂ, 6
6 8 9 ਕਿਲੋ ਕਿੱਥੋਂ ਕਹੀ ਜਾਣਾ।
ਜੇ 6 ਨੇ 6 ਹੀ ਕਹਿਣਾ।
ਹਾਂ,
ਬਿਲਕੁਲ ਬਿਲਕੁਲ, ਇਹ ਤਾਂ ਗੱਲ ਸਹੀ ਹੈ ਬਾਈ ਜੀ।
ਹਾਂ, ਜਿਹੜੇ ਕੋਲ ਹੈ 6 ਕਿਲੋ ਉਹਨੂੰ 6 ਹੀ ਕਹਿਣਾ।
ਇਹ ਜਿੰਨਾ ਕੁ ਦੁੱਧ ਉਹਨਾਂ ਕੁ ਚੱਕਣਾ। ਹਾਂ, ਪਰ
ਹਾਂ
ਹੁਣ ਗੱਭਣ ਇਹ ਵੀ ਛੇਆਂ ਦੀ,
ਨਾੜ ਨੂੜ ਬੜੀ ਮੋਟੀ ਸੰਦੀਪ ਵੀਰ, ਇਹਨੂੰ ਵੀ, ਇਹ ਵੀ ਝੋਟੀ 15 16 ਸਰੀ ਆ, ਡੇਰੀ ਦੀ ਮੈਂ ਵਾ, ਉੱਥੋਂ ਦੀ ਮੈਂ ਵਾ, ਇੱਕੋ ਡੇਰੀ ਦਾ
ਹਾਂ, 1500 ਨਹੀਂ ਠੀਕ ਆ।
ਪੂਰਾ ਵੱਡਾ ਕੱਦ ਕਾਠੀ।
ਮਾਲ ਆ।
ਚੰਗੀਆਂ ਚੰਗੀਆਂ ਝੋਟੀਆਂ
ਕਿੱਡੀ ਵੱਡੀ ਮੈਂ ਸੰਦੀਪ ਵੀਰ
ਸੰਦੀਪ
ਆਉਂਦੀਆਂ ਇਹ ਵੱਡੀਆਂ
ਹੈਗੀ।
ਸਾਹਿਬ ਪਿੰਡਾਂ ਇੱਕ ਮਿੰਟ ਨਾ
ਮਈਆਂ ਇੱਥੋਂ ਹੀ ਮਿਲਣੀਆਂ ਬਾਈ ਇਹਨਾਂ ਕੋਲੇ, ਕਿਉਂਕਿ
ਹਾਂ,
ਸੰਦੀਪ ਸਾਹਿਬ, ਪਿੰਡਾਂ 'ਚ ਕੌਣ ਮੈਂ ਦਿੰਦਾ?
ਨਾ ਨਾ
ਜਿਹਦੀ ਗੱਭਣ ਹੋਏ ਤਾਂ ਅੱਜ ਤੋਂ ਆਸਾ ਲਾਉਂਦਾ ਮੇਰਾ ਦੁੱਧ ਹੀ ਪਹਿਲਾਂ ਕਹਿੰਦਾ ਮੈਨੂੰ 20,000 ਐਡਵਾਂਸ ਦੇ ਦੇ, ਮੈਂ ਦੁੱਧ ਪਾਉਣਾ ਤੈਨੂੰ।
ਹਾਂ ਵੀ ਦੁੱਧ ਪਾਣਾ। ਸਹੀ ਸਹੀ ਗੱਲ, ਸਹੀ ਗੱਲ,
ਸਹੀ ਗੱਲ ਕਿ ਨਹੀਂ?
ਸਹੀ ਆ
ਆਪਾਂ ਗੱਲਾਂ ਕਰਦੇ ਖਰੀਆਂ।
ਬਿਲਕੁਲ ਬਿਲਕੁਲ।
ਹਾਂ,
ਹਾਂ
ਹਾਂ
ਉਹਨਾਂ ਨੇ ਬਾਕੀ ਮਜਬੂਰੀਆਂ ਵੀ ਗੰਡੀਆਂ ਨੇ ਸ਼ਹਿਰਾਂ 'ਚ ਸੰਦੀਪ ਸਿਆਂ, ਜਿਹੜੀ ਸਿੱਧੀ ਦਿਲ ਦੀ ਗੱਲ ਆ।
ਹਾਂਜੀ ਹਾਂ, ਬੋਲੋ ਫਿਰ।
ਹੁਣ ਇਹਦੇ ਥੱਲੇ ਨਹੀਂ 12 13 14 ਕਿਲੋ ਕਹਿ ਸਕਦੇ, ਜਿੰਨੀ ਕੁ ਥੱਲੇ ਉਨੀ ਚੱਕਣਾ।
ਸੰਦੀਪ ਸਿੰਘ, ਇੱਕ ਹੋਰ ਗੱਲ ਆ, ਅੱਠਵਾਂ ਸੂਆ ਹੋਵੇ ਖੋਲਾ ਤੇ ਆਪਾਂ ਵੀ 90 ਲੱਖ 90 ਮੰਗਦਾ ਵੀ ਲੱਖ ਮੰਗਦਾ ਵੀ ਝੋਟੀਆਂ।
90 ਦਾ ਬਸ ਬਸ ਬਿਲਕੁਲ। ਹਾਂ,
ਤੇ ਬਾਕੀ ਸੰਦੀਪ ਸਾਹਿਬ ਕੋਈ ਨਹੀਂ ਮੁੱਲ ਕਰਨਾ
ਝੋਟੀਆਂ ਤੇ ਕੱਦ ਵੇਖ ਇਹਦਾ ਵੀ। 95,000 ਦੀ ਮੈਂ ਦੇ ਦਿਆ ਜੀ ਯਾਰ, 5 ਛੋੜ 90 ਦੀ,
ਨਹੀਂ, 85,000 ਦੀ ਤਾਂ।
85,000 ਦੀ,
85,000 ਚ ਵੀ 3000 ਛੋੜ 82 ਦੀ, 81,000 ਦੀ, ਪੂਰੇ 80,000 ਦੀ।
82,000 ਦੀ, ਚਲੋ 80,000 ਦੀ।
ਤੇ ਵੇਖ ਕੱਦ ਵੇ,
ਪਰ ਵੇਖ ਲੈ ਚੱਡਾ
ਜਾਓ ਬਸ।
ਮੈਂ ਦਾ 80,000 ਦਾ ਨਹੀਂ, ਮੈਂ ਨਾ 75,000 ਦਾ ਮੈਨੂੰ ਵਜਨ ਹੀ ਹੋਊ।
ਨਹੀਂ ਠੀਕ ਹੈ ਫਿਰ, ਠੀਕ ਹੈ।
ਤੇ ਮੈਂ ਨਾੜ ਵੇਖ ਕਿੱਡੀ ਮੋਟੀ ਆਉਣ ਦੀ ਨੋ ਵੀ ਮਈਆਂ ਨਵਾਈਆ ਧੋਈ ਤੇ ਹੋਰ ਰੰਗ ਹੁੰਦੇ ਆ, ਮੁਫਤ
ਹਾਂ ਬਿਲਕੁਲ ਬਿਲਕੁਲ,
ਸੰਦੀਪ ਸਿੰਘ, ਇਹ ਕਿ
ਵਾਲੇ ਭਾਅ ਵਾ ਸੰਦੀਪ ਸਿੰਘ ਅੱਜ।
ਮੁਫਤ।
ਤੂੰ ਪਾਣੀ ਨਾ ਲੱਗੇ ਧੁੰਦ ਨਹੀਂ ਜਾਨ ਛੱਡਦੀ, ਇਹੋ ਜਿਹਾ ਮਾਲ
ਹਾਂ ਧੁੱਪ ਨਹੀਂ ਜਾਂਦਾ ਬਸ
ਹਾਂ,
ਨਵਾਇਆ ਤਾਂ ਇਹ ਹੋਰ ਫੱਬਦਾ।
ਬਿਲਕੁਲ।
ਇੱਕ ਮਾਲ ਅੰਦਰ ਬਾਹਰ
ਵੇਲੋ ਡੇਰੀ ਦੇ ਵੇਲੋ ਆ ਖੜੇ ਹੋਏ ਮਾਲ ਲੈਣ ਤੋਂ ਵੇਲੋ ਉਹ ਗਾਂ।
ਇਹ ਗਾਹਕ ਦਾ ਮਾਲਕ ਦੀ ਕਿਰਪਾ
ਹਾਂ
ਗਾਹਕ ਤੇ ਗਾਹਕ ਆ ਗਏ
ਸੰਦੀਪ ਸਾਹਿਬ ਡੇਲੀ ਆਉਂਦੇ ਆਪਣੇ ਕੋਲ।
ਹਾਂ, ਗਾਹਕ ਪਹਿਲੋਂ ਖੜੇ ਹੋਏ।
ਬਸ।
ਇਹ ਟੁਕੜਾ ਮੰਜੇ ਲੈ ਕੇ ਸਾਹਮਣੇ ਫਿਰ।
ਨਹੀਂ, ਇਹ ਸੱਜਰਾ ਮਾਲ ਲਈਦਾ, ਸੱਜਰੇ ਨੂੰ ਦੇ ਦਈਦਾ ਵਾ।
ਅੱਛਾ ਠੀਕ ਹੈ,
ਜੇ ਬਾਕੀ ਵੇਖ ਆ ਵੀ ਮੈਂ ਦਾ ਲਬਾਸ ਵੇ
ਠੀਕ। ਇਹ ਵੀ ਤਾਜੀ।
ਇਹ ਸੰਦੀਪ ਸਾਹਿਬ
ਅੱਛਾ ਤੋਕੜ ਤੋਕੜ।
ਤਾਜੀ ਤੂਜੀ ਕੋਈ ਨਹੀਂ,
ਤੋਕੜਿਆ
ਹਾਂ ਹਾਂ,
ਤੋਕੜੀ ਮਹੀਨੇ ਡੇਢ ਦੀ ਮੈਂ ਸੂਈ, ਉਹ ਘਰ ਵਾਲਿਆਂ ਦੇ ਆਪਾਂ ਨੂੰ ਨਹੀਂ ਪਤਾ।
ਤੇ
ਆਪਾਂ ਨੂੰ ਪਤਾ ਬਸ
ਅੱਜ ਆਪਾਂ 9 ਕਿਲੋ ਚਵਾ ਕੇ ਦੇ ਦਾਂਗੇ ਘਰੋਂ,
ਆਪਣੇ ਦੁੱਧ 8 ਕਿਲੋ ਹੀ,
ਬਸ ਠੀਕ ਆ। ਨੋ
ਜਿਹੜੀ ਗੱਲ ਦੋ ਡੰਗ ਅੱਠ ਕੇ ਦੇਣੀ।
8 ਕਹਿ ਕੇ ਆਪਾਂ ਦੇਣੀ ਆ, ਦੁੱਧ ਆਪਣੇ ਕੋਲ 8 ਕਿਲੋ ਹੀ।
ਨਾ ਠੀਕ ਆ।
ਚੱਡਾ ਵੇਖ ਲੈ ਮੈਂ ਇਹਨੂੰ ਕਿੱਡਾ ਵਾ, ਇਹਨੂੰ ਵੀ ਟਾਈਮ ਹੈਗਾ ਉਦਾਂ ਸਾਨੂੰ ਭੱਜੇ ਫਿਰਦੇ, ਜੇ ਟਾਈਮ ਲੱਗਾ ਕੱਸੀ ਨਾ ਹੋਵੇ।
ਹਾਂ ਇਹਨੂੰ ਹਾਂ ਕੱਸੀ ਨਾ, ਸਹੀ ਗੱਲ ਆ, ਇਹਦਾ ਗੱਲ ਸਹੀ ਹੈ ਬਈ।
ਆਹੋ, ਇਹ ਗੱਲ ਸਹੀ ਸੰਦੀਪ ਸਿਆ,
ਸੰਦੀਪ ਸਿੰਘ ਜਿਹੜੇ ਕੋ ਹੁਣ ਇਹ ਸੱਜਰ ਕੋ 8 ਕਿਲੋ ਤੇ 8 ਹੀ ਕਹਿਣਾ, ਇਹਦੇ ਕੋ
ਹਾਂ ਅੱਠ ਹੀ ਅੱਠ ਹੀ।
ਅੱਠ ਹੀ ਕਹਿਣਾ, ਇਹਦੇ ਕੋ
ਕਿੱਥੇ 12 ਕਹਿ ਦਈਏ, ਕਿਉਂਕਿ ਇਹ
ਨਹੀਂ ਨਹੀਂ ਨਹੀਂ
12 13 ਕਿਲੋ ਕਿੱਦਾਂ ਕਹਿ ਦਈਏ?
ਕੋਈ ਚਵਾਉਣਾ ਨਹੀਂ।
ਨਹੀਂ ਕਿਹਾ ਜਾਣਾ ਬਈ।
ਬਾਅਦ ਹੈਗਾ ਹੌਲਾ ਆਇਆ ਬੰਦਾ ਤਾਂ ਆਣ ਕੇ ਬੇਇੱਜ਼ਤੀ ਕਰੂ, ਕੀ ਫਾਇਦਾ।
ਹਾਂ
ਘਰੇ ਬੈਠਾ ਮੂੰਹ ਲਾਉਣਾ ਸੌਖਾ ਵਾ,
8 ਕਿਲੋ ਹੈਗਾ ਤੇ 8 ਹੀ
ਬਸ ਬਸ,
ਉਂਗਲਾਂ ਮਾਰਨੀਆਂ ਬੜੀਆਂ ਸੌਖੀਆਂ
ਕਹਿਣਾ ਵਾ।
ਔਖੀਆਂ ਔਖੀਆਂ ਬਈ, ਔਖੀਆਂ, ਸਹੀ ਗੱਲ ਤੁਹਾਡੀ ਬਿਲਕੁਲ।
ਆਹੋ। ਆਹੋ,
ਸੰਦੀਪ ਸਿੰਘ ਇਹੋ ਜਿਹੀ ਠੰਡ ਜੁੰਗਾਂ ਨਹੀਂ ਸਿੱਧੀਆਂ ਹੁੰਦੀਆਂ ਜਦੋਂ ਬਾਹਰ ਨੂੰ ਜਾਈਦਾ ਡੰਗਰ ਲੈਣ।
ਤੇ ਲੋਕੀ ਘਰੇ ਬੈਠੇ ਰਜਾਈਆਂ 'ਚ ਮਾਰੀ ਜਾਂਦੇ ਆ।
ਨਹੀਂ ਬਸ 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 ਬਸ, ਇਹਦਾ ਮੁੱਲ ਜੀ ਫਿਰ?
ਆਪਣਾ ਕਰਨਾ, ਆਪਣਾ ਕਰਾਂਗੇ ਤੇ ਖਾਵਾਂਗੇ ਸੰਦੀਪ ਸਿੰਘ, ਜਿਹੜੀ ਗੱਲ ਆ ਦੁਨੀਆ ਤੇ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ
ਮੁੱਲ ਸੰਦੀਪ ਸਿੰਘ ਦਾ ਮੁਫਤ ਵਾਲੇ ਕੰਮ 65, 5 ਹੀ ਛੋੜ 60,000 ਦੀ।
60,000 ਦੇ, 58।
ਯਾਰ, 2000 ਹੋਰ ਛੋੜ ਕਰਦੇ ਆ, ਮੁਫਤ ਵਾਲਾ ਭਾਅ ਹੀ ਸੰਦੀਪ
ਲੋ ਜੀ,
ਵੇਲਾ
ਸਿੰਘ, ਕੋਈ ਫੜ ਲਵੇ।
ਗਾਵਾਂ ਵੱਡੀਆਂ ਆ ਗਈਆਂ ਕਰਾਂ ਦੀ।
ਆਹ ਸੰਦੀਪ ਸਿੰਘ ਤੇਰੇ ਚੈਨਲ ਤੋਂ
ਤੇਰੇ ਹੀ ਚੈਨਲ ਤੋਂ ਵੇਖ ਕੇ ਗਈ 87,000 ਦੀ ਗਾਂ, ਵੀਡੀਓ ਵੀ
ਅੱਛਾ,
ਪਛਾਣ ਲਾ ਤੂੰ, ਤੇਰੇ ਚੈਨਲ ਤੋਂ ਵੇਖ ਕੇ ਗਈ, ਤੂੰ ਵੀਡੀਓ ਬਣਾਈ ਹੋ।
ਕੱਢ ਕੇ ਦੇ ਦਾਂਗੇ। ਤੇ 30 ਕਿਲੋ ਗਾਂ ਦੁੱਧ ਵੀ ਚਵਾ ਕੇ ਗਈ ਆਪਣੇ ਚੈਨਲ, ਨਹੀਂ ਆਪਣੇ ਘਰੋਂ
ਇੱਥੇ ਇੱਥੇ ਹੀ ਇੱਥੇ ਹੀ।
ਨਾ ਨਾ, ਤੂੰ ਹੋਰ ਕਿਤੇ ਬਣਾਈ ਵੀਡੀਓ,
ਨਹੀਂ ਬਣਾਈ ਤੇ ਉਹਨਾਂ ਨੇ ਆਨਲਾਈਨ
ਅੱਛਾ ਠੀਕ ਹੈ,
ਗੁਰਦਾਸਪੁਰੋਂ ਮੈਂ ਵੇਖ ਕੇ ਗਈ ਤੇਰੇ ਚੈਨਲ
ਮੰਗਾਈ ਸੀ।
ਅੱਛਾ ਠੀਕ ਹੈ, ਠੀਕ।
ਤੇ।
3 ਮਹੀਨੇ ਦੀ ਗਾਂ ਗੱਭਣਿਆ, 8 ਕਿਲੋ ਗਾਂ ਦੁੱਧ ਹੋਊ, ਦੋ ਡੰਗ ਚਵਾ ਕੇ ਦੇ ਦਾਂਗੇ।
ਅੱਛਾ ਹਾਂ, ਅੱਛਾ
ਸੱਜਰ ਤੇ 32 ਕਿਲੋ ਦਿੱਤਾ, ਤੇਰੇ ਚੈਨਲ ਤੇ ਵੇਖ ਕੇ ਗਈ, ਸੱਜਰ ਦੀ ਵੀਡੀਓ ਕੱਢ ਕੇ ਵਿਖਾ ਦਾਂਗੇ।
ਹਾਂਜੀ
ਠੀਕ ਆ, ਠੀਕ ਆ।
ਹਾਂਜੀ, 87,000 ਦੀ ਤੁਹਾਡੇ ਚੈਨਲ ਤੋਂ ਵੇਖ ਕੇ ਗਈ ਸੰਦੀਪ ਵੀਰ।
ਨਹੀਂ ਗਾਂ ਹੀ ਬਹੁਤ ਵੱਡੀ ਆ।
ਗਾਂ ਵੇ ਸੰਦੀਪ ਸਾਹਿਬ, ਮੇਰਾ
ਵੇਖ ਬੜੀ ਜ਼ਿਆਦੀ ਵੱਡੀ ਅੱਗੇ
ਹੂੰ, ਥਾਣ ਵਹਾ ਕਿੱਡਾ ਜ਼ਬਰਦਸਤ ਲੱਗ ਦੂਣੀ ਲੱਗ।
ਗੱਲ ਥਾਣ ਤੁਹਾਨੂੰ ਖਾ, ਇਹੋ ਜਿਹੀ ਗਾਂ ਨਵਾਈ ਧਵਾਈ ਹੋਵੇ ਨਾ ਦੂਣੀ ਲੱਗੇ,
ਦੂਣੀ ਲੱਗੇ, ਇਹ ਤਾਂ 5-10 ਹਜ਼ਾਰ ਵੱਧ ਲੈ ਲਈਦਾ ਵਾ, ਜਿਹੜੀ ਗੱਲ ਆ ਯਾਰ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਸ ਬਸ ਬਸ,
ਨਵਾਉਣ ਧਵਾਉਣ ਦੇ ਮੁੱਲ ਹੁੰਦਾ। ਹੋਰ ਵਪਾਰੀ ਕੀ ਕਰ ਦਿੰਦਾ ਇੱਕ
ਹਾਂ,
ਬਿਲਕੁਲ ਬਿਲਕੁਲ।
ਦਿਹਾੜੀ ਅਸੀਂ ਕੀ ਇਹਦੇ ਵਿੱਚ ਥੋੜੀ ਵੜ ਕੇ ਬਹਿ ਜਾਣਾ, ਕੋਈ ਨਵਾ ਲੇ, ਕੋਈ ਧਵਾ ਲੇ, ਕੋਈ ਸ਼ਿੰਗਾਰ ਲਾ ਲੇ।
ਹਾਂ ਨਵਾਈਆਂ ਨੇ ਨਹੀਂ ਜਾਂਦੀਆਂ ਹੁਣ,
ਤੇ ਗਾਂ ਵੇਖ ਕਿੱਡੀ ਜ਼ਿਆਦੀ ਵੱਡੀ ਸੰਦੀਪ ਸਿਆ।
ਪੂਰੀ ਜ਼ਬਰਦਸਤ।
ਯਾਰ ਅੱਜ ਵੀ ਨਾ ਗਾਂ ਤੈਨੂੰ ਦੱਸਾਂ ਠੰਡ ਆ ਤੇ ਇੱਕ ਮਾਲ ਆ ਜਾਂਦਾ ਬਗਾਨੇ ਘਰੇ, ਇੱਕ ਦੋ ਦਿਨ ਮਾਲ ਜੀ ਨਹੀਂ ਧਾਰਦਾ ਵੀ।
ਹਾਂ ਹਾਂ
ਮਗਰਲੇ ਘਰ ਗਾਂ ਕੋ 13 ਕਿਲੋ ਦੁੱਧ ਯਾਰ, 13 14 ਕਿਲੋ।
ਹਾਂ,
ਹੁਣ ਗਾਂ ਥੋੜਾ ਹੇਰਵਾ ਕਰ ਗਈ ਆ, ਇੱਕ ਦੋਵਾਂ ਦਿਨਾਂ ਦੀ ਗਾਂ ਫਿਰ ਦੁੱਧ 12 13 ਕਿਲੋ ਵਧੀਆ ਦੇ ਜਾਣਾ। ਇਹਨੂੰ ਕੀ ਗੱਲ ਆ?
ਇਹਦਾ ਮੁੱਲ?
ਕਿੱਡਾ ਢਾਂਚਾ, ਢਾਈ ਤਿੰਨਾਂ ਮਹੀਨਿਆਂ ਦੀ ਗੱਭਣਾ ਓਏ, 8 ਕਿਲੋ ਦੁੱਧ ਤੇ ਵੇਖ ਯਾਰ।
ਤੰਨਾ ਮਿਲੇ ਵੇ ਵੇ ਚੱਡੇ ਢਿੱਲਾ ਢੋਲਾ
ਅਸੀਂ ਯਾਰ ਕਹਿ ਨਹੀਂ ਦਿੰਦੇ ਸੰਦੀਪ ਵੀਰ, ਇਹ
ਨਹੀਂ,
ਆ ਸਾਰੀਆਂ ਭਰਨੀਆਂ।
32 ਕਿਲੋ, 32 ਕਿਲੋ ਪਾਉਣ ਦਾ ਥਾਂ ਵਾ, ਇਹ 32 ਕਿਲੋ ਪਾਉਣ ਦਾ ਥਾਂ ਵਾ ਚੱਡੇ 'ਚ, ਗੱਲਾਂ ਨਹੀਂ ਆ ਯਾਰ।
ਹਾਂ, ਬਸ ਬਸ।
ਇਹ ਅੱਜ ਦੇ ਦੇ 50,000 ਦੀ ਵੱਛੀ ਦੇ ਦੇ ਯਾਰ,
ਪੰਜ ਛੋੜ 45 ਦੀ,
45,000 ਦੀ, 40,
ਪੰਜ ਹੋਰ ਛੋੜ ਕਰ,
40,000 ਦੀ ਵੇ।
ਚਲੋ ਜਾਣ ਜਾਣ ਦੋ।
40,000 ਦੀ ਯਾਰ ਲੈ ਆਵੇ ਕੋਈ ਵੀ।
ਵੇਲਾ ਸੰਦੀਪ ਸਿਆ,
ਨਹੀਂ ਠੀਕ ਹੈ,
ਸੱਜਰ ਤੇ ਲੱਖ ਦੀ ਆ।
ਪਰ ਥਾਣੋ ਖਾ ਕੇ ਲੋਭੀ ਆਣ ਕੇ
ਵੱਡੀ ਗਾਂ ਬਾਈ। ਆ ਆ ਆ ਆ
ਵੇਖ ਲੋ ਵੀ ਇਧਰ ਮਿਲਕ ਵੇਨ ਵਿਖਾ, ਨਵਾਈ ਹੁੰਦੀ ਨੇ ਵੇਖ ਕੇ ਵੀ ਗੱਲਾਂ ਕਰਕੇ ਤੇਰੇ ਗੱਲਾਂ।
ਥਾਣ ਥਾਣ ਇਹ
ਆ
ਕਿੱਡੀ ਵੱਡੀ ਗਾਂ ਯਾਰ,
ਥੋੜੀ ਵਿਕਦੀ ਹੈ।
ਕਿੱਡਾ ਜ਼ਬਰਦਸਤ ਥਣ ਲੱਗਾ ਵਾ।
ਕਿੱਡੀ ਜਿਆਦੀ ਵੱਡੀ ਗਾਂ, ਮਈਆਂ ਦੇ ਬਰਾਬਰ ਦੀ ਮਕਾਨ ਆ।
ਨਾ ਨਾ,
ਅੱਗੇ ਗਿਰਲੈਂਡੋ ਵੀ ਪਿਓਰ ਲਿਆਂਦੀ ਉਹ ਕੱਢ ਕੇ ਵੇ।
ਇਹ ਵੀ
ਨਸਲਾਂ ਨਸਲਾਂ ਪੈਦਾ ਕਰਦੀਆਂ ਵੇਖ ਤੂੰ।
ਨਸਲਾਂ ਪੈਦਾ ਕਰਦੀਆਂ
ਹਾਂ, ਬਸ 8 ਕਿਲੋ ਦੁੱਧ ਹੀ ਲਗਾ
ਛਿਆਂ ਦੀ ਗੱਬਣ ਦੇ 8 ਕਿਲੋ ਦੁੱਧ।
ਗਰਲੈਂਡੇ ਪਿਓਰ ਲੈ ਗਏ ਨੇ, ਨਸਲਾਂ ਪੈਦਾ ਕਰਦੀਆਂ ਬਈ ਇਹਨਾਂ ਨੇ।
ਪਿਓਰ ਡੇਰੀ ਦੀ ਗਾਂ ਸੰਦੀਪ ਵੀਰੇ, 24
ਵੈੜ ਵੈੜ ਪਹਿਲਣ ਗਾੜੀ ਦੂਜੇ ਸੂਣਾ,
ਹੈ
ਕਿਲੋ ਸੱਜਣ ਨੇ ਦੁੱਧ ਭਰਿਆ, 24 ਕਿਲੋ।
24 ਕਿਲੋ,
ਹਾਂ, ਅੱਜ 8-9 ਕਿਲੋ ਦੁੱਧ ਹੋਊਗਾ।
ਪਹਿਲਣ ਵੱਛੀ ਨੇ
ਕਿੰਨੇ ਚਿਰ ਦੀ ਗੱਭਣੀ ਹੋਈ?
ਛਿਆਂ ਦੀ, ਛਿਆਂ ਦੀ,
6 ਮਹੀਨੇ ਦੀ ਗੱਭਣ ਜੀ।
ਠੀਕ ਆ।
6 ਮਹੀਨੇ ਗੱਬਣ ਆਇਆ ਤਾਂ ਵੀ 8 ਕਿਲੋ ਦੁੱਧ ਵੱਛੀ ਕੋ।
ਹਾਂ
ਪਹਿਲਾ ਸੂਣਾ ਗਾੜੀ ਦੂਜੇ ਸੂਣਾ।
ਐ ਰੋ ਥਣ ਤੁਹਾਨੂੰ ਵਿਖਾ ਦੇ ਆ।
ਗੁਰਾ, ਕਿੱਡੀ ਚਮਕਿਆ ਵੇ ਸੰਦੀਪ, ਸੰਦੀਪ ਵੀਰੇ ਕਿੱਡੀ ਰਾਜੀ ਦੀ ਚੋਲ ਗਾਂ ਵਾ ਪੂਰੀ।
ਸ਼ਾਈਨਿੰਗ ਵੇ, ਸ਼ਾਈਨਿੰਗ
ਬਿਲਕੁਲ ਬਿਲਕੁਲ,
ਹਾਂ, ਚੱਡਾ ਚੱਡਾ ਕਿੰਨਾ ਜ਼ਿਆਦਾ ਵਾ।
ਸ਼ਾਈਨਿੰਗ ਵਿਖਾ, ਸ਼ਾਈਨਿੰਗ
ਹਾਂ, ਸ਼ਾਈਨਿੰਗ ਵੇ ਤੂੰ ਲੈ,
ਵੇ ਵੱਛੀ ਵੇ, ਪ੍ਰਿੰਟ ਵਿਖਾ ਇੱਕ ਨਾ,
ਚੰਗੀ ਐ ਸਿਰੇ ਦੀ ਬੇੜ।
ਚੰਗੀ ਜਿਆਦੀ ਵੱਡੀ ਤੇ ਸਿਰਾ ਵਾ।
ਮੈਂ ਨਾ ਬੂਥੀ
ਇਹਦਾ ਭਾਅ ਫਿਰ ਜੈ ਜੀ?
ਮੁਫਤ ਵਾਲਾ ਭਾਈ 80 ਤੇ ਸੱਜਣਾ ਦੀ ਮੈਂ 85 90 ਦੀ ਵਿਕੂ ਇਹ ਵੀ।
ਬੂਥੀ ਵਿਖਾ ਕਰਾਂ।
ਹਾਂ, 45,000 ਦੀ,
ਇਹ ਵੀ ਅਸੀਂ 45 ਦੀ ਦੇਣੀ ਹੈ, ਦੇ ਦੇਣੀ 45,000 ਦੀ,
ਪੰਜ ਹੀ ਛੱਡ ਦੇਣਾ ਵਾ ਇਹ ਚੋਂ ਹੀ
ਪੰਜ ਹੀ 40, ਦੋ ਹੋਰ ਜਾਂਦੇ ਆ 38,000 ਦੀ।
40,000 ਦੀ ਮਰਵਾਉਣਾ ਹੀ।
ਮਾਰਦੇ ਹੋਣਗੇ।
ਤੇ ਜਾ ਦੇ 38,000 ਦੀ ਯਾਰ।
36,000 ਦੀ ਨਹੀਂ, ਪਰ ਕੁਛ ਨਹੀਂ ਲੈਣੀ
ਚੱਲ ਦੇ ਦਾਂਗੇ।
ਨਹੀਂ ਨਹੀਂ, ਆਇਆ।
ਥਾਵੇਂ ਬੱਕਰੀ ਆ ਕਿਉਂ ਯਾਰ ਕੋਈ ਉਹਨਾਂ ਦੀ ਮਜਬੂਰੀ ਆ ਜੇ ਆਪਾਂ
35,000 ਦੀ ਰਾਤ ਨੂੰ ਵੜ ਗਈ ਸੰਦੀਪ ਸਿੰਘ।
ਹਾਂ ਹਾਂ, ਨਹੀਂ ਨਹੀਂ ਠੀਕ, ਨਾ ਨਾ ਠੀਕ ਹੈ, ਚਲ ਜਾਣ ਦੇ ਕੋਈ।
ਮਜਬੂਰੀ ਦਾ ਫਾਇਦਾ ਚੁੱਕੀ ਚੰਗੀ ਗੱਲ ਨਹੀਂ। 35 36,000 ਚ ਆਪ ਨੂੰ ਗਾਂ ਵੜਦੀ ਆ। ਚੱਲ ਕੋਈ ਨੀ, ਕੁਛ ਨੀ, ਉਹਨਾਂ ਦੀ ਲਿਆ ਕੇ ਇੱਕ ਸਹੀ ਵੇਖ
ਤੇ ਆਹ
ਵੇ
ਵੈ ਕਿੱਡੀ
ਜਰਸੀ,
ਪਿਓਰ ਜਰਸੀ ਵੇ ਪੰਜਾਬ ਵਾਲੀ,
ਗਾਂ ਵਾ, ਪੰਜਾਬ ਵਾਲੀ ਵੱਡੀ
ਆਹ ਪੰਜਾਬ, ਇਹ ਵੀ ਗੱਬਣ।
ਇਹ ਵੀ ਗੱਬਣ ਸੱਤਾਂ
ਸੱਤਾਂ 7.5 ਮਹੀਨਿਆਂ ਦੀ ਯਾਰ, ਚੈੱਕ ਕਰਾ ਕੇ ਲੈ ਜਾ ਕੋਈ ਸੰਦੀਪ ਵੀਰ।
ਲੋ ਜੀ, ਪੰਜਾਬ ਦੁੱਧ ਹੈ ਨਹੀਂ, 4 ਕਿਲੋ।
ਦੁੱਧ ਹੈਗਾ 4 ਕਿਲੋ, ਕੋਈ ਲੋੜ ਨਹੀਂ
ਲਓ ਆ ਵੇਖ ਲਓ, ਹੁਣ 4 ਕਿਲੋ ਦੁੱਧ ਕਹਿ ਦੇ, 10 ਕਿਲੋ ਨੂੰ ਕਹਿਦਾ।
7 ਮਹੀਨਿਆਂ ਦੀ ਗੱਬਣ,
ਯਾਰ, ਜਿਹਦੇ ਕੋਲ ਹੋਣਾ ਚੌਕਾ ਵੱਧ
ਜਿਹਦੇ ਕੋਲ ਹੈ 4 ਕਿਲੋ ਗੋਕਾ,
ਹਾਂ ਬਸ ਬਸ,
ਕਿਲੋ ਦੀ ਕਹਿ ਕੋਈ ਵੀਰ ਤੇ, ਪਰ ਕਿੱਡੀ ਵੱਡੀ ਗਾਂ ਜਰਸੀ ਆ, ਸੱਜਰ ਗਾਂ 90 85 ਹਜ਼ਾਰ ਦੀ ਵਿਕਣ ਵਾਲੀ ਆ।
ਨਹੀਂ ਨਹੀਂ, ਚੰਗੀ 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 ਵੇੜ ਹੈ, ਚੰਗੀ ਵੇੜ ਆ।
ਹਾਂ ਲੈ ਭੱਜੀ ਫਿਰਦੀ ਕਰਮ ਵਾਲੀ। ਬਰੀਡ ਵੇਖ ਲੈ ਕਿੰਨੀ ਜ਼ਿਆਦਾ ਸੰਦੀਪ ਵੀਰ ਇਹਨਾਂ ਦਾ
ਪਿਓਰ ਪੰਜਾਬ ਵਾਲੀ ਜਰਸੀ।
ਇਹਦਾ ਮੁੱਲ
ਫੁੱਲ। ਇਹ ਵੀ 45 ਦੀ ਚੱਲਣ ਦੇ, ਪੰਜ ਛੋੜ ਹੀ 40,000 ਠੀਕ ਆ ਓਏ।
40,
ਠੀਕ ਆ,
ਨਹੀਂ ਚੱਲ ਕਰਦੇ ਛੋਟ ਥੋੜੀ ਬਹੁਤ,
ਚੱਲ 2000 ਜਾਣ ਦੇ ਯਾਰ,
ਤਿੰਨ 37,000 ਦੀ ਹੁਣ।
36,000 37,000 ਦੀ, ਪਰ 37,000 ਦੀ ਨਹੀਂ ਲੱਭਣੀ।
37,000।
ਡੇਢ ਮਹੀਨਾ ਸਾਹ ਮੈਂ ਕਰਮ ਵਾਲੀ ਦੀ ਗਾਂ
ਨਹੀਂ ਜਾਇਜ਼ ਆ, ਇਹ ਵੀ ਜਾਇਜ਼ ਹੀ ਭਾਈ, ਜਾਇਜ਼।
ਪਰ ਵੇਲਾ ਬੱਚੀ ਖਾ ਰੇਲ ਗੱਡੀ ਦੀ ਇੰਜਨ ਗੱਡੀ ਆ।
ਦੀ ਰੇਲ ਗੱਡੀ ਵਰਗੀ ਗਾਂ ਵਾ।
ਮਾਲ ਤੁਹਾਡਾ ਸਾਰਾ ਜਾਇਜ਼ ਆ, ਪਰ ਵੱਡੀਆਂ ਮਈਆਂ ਲੈ ਗਏ ਨੇ ਭਾਈ, ਇਹਨਾਂ ਕੋਲ ਹੁੰਦੀ ਆ, ਕੋਈ ਡੇਅਰੀ ਵਿੱਚ ਖਰੀਦ ਕੇ ਲੈ ਕੇ ਆਣੀ ਹੁੰਦੀਆਂ ਜਾਂ ਫਿਰ ਮੁੱਲ ਨਾਲ ਮਿਲਣੀ ਆ।
ਗਾਈ ਵੀ ਬੜੀ ਵੱਡੀ ਵੱਡੀ ਐ ਕੀ ਅੰਕੂ ਬੜਾ ਵੱਡਾ ਵੱਡਾ ਸੰਦੀਪ ਵੀਰੇ।
ਹਾਂ।
ਤੇ ਬਾਕੀ ਸੰਦੀਪ ਵੀਰੇ ਥਣਾਂ ਦੀ ਹਰ ਇੱਕ ਮੈਂ ਦੀ ਤੇ ਗਾਂ ਦੀ ਗਾਰੰਟੀ ਹੋਊਗੀ।
ਬਸ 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 ਬਸ, ਬਿਲਕੁਲ।
ਦੁੱਧ ਕੋਈ ਵੀਰ ਭਰਾ ਆਪਣਾ ਚੋਵੇ। ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।